ਇੱਥੇ ਕਦੇ ਨਾ ਕਦੇ ਕੋਈ ਕਿਸੇ ਦਾ ਮੋਬਾਈਲ ਖੋਇਆ ਜਾਂਦਾ। ਕੁਛ ਆ 10 ਤੋਂ 15 ਵਾਰਦਾਤਾਂ ਸਾਡੇ ਹੋ ਚੁੱਕੀਆਂ। ਇੱਕ ਦਿਨ ਆਹ ਦੁਕਾਨ ਦਾ ਸ਼ਟਰ ਭੰਨ ਲਿਆ, ਇੱਕ ਦਿਨ ਉਹ ਉੱਥੇ ਸਾਡੇ ਨੈਟ ਪਲੱਸ ਵਾਲੇ ਆ, ਉਹਨਾਂ ਦੇ ਰਾਤ ਨੂੰ ਇਦਾਂ ਹੀ ਹੋਇਆ ਜੀ 11 ਕੁ ਵਜੇ।
ਜਵਾਕ ਹੀ ਹੈ ਹਜੇ ਉਹ, ਉਹਦੀ ਉਮਰ ਸਾਰੀ 18 19 ਸਾਲ ਹੈ ਮੈਚ। ਉਹ ਕੰਮ ਤੋਂ ਆ ਰਿਹਾ ਸੀਗਾ ਜੀ, ਉਹਦੇ ਤੇ ਸੱਟ ਮਾਰੀ ਗਈ ਉਹਦੇ, ਜਿਹਦੇ ਕਰਕੇ ਉਹਦੇ ਕਾਫੀ ਉਹਦੇ ਡੈਮੇਜ ਹੋਏ ਉਹਦੇ।
ਪਿਛਲੇ 1 ਮਹੀਨੇ ਤੋਂ ਇੱਥੇ ਘੱਟ ਤੋਂ ਘੱਟ ਵੀ ਭਾਮੀਆਂ ਦੇ ਵਿੱਚ 8 ਤੋਂ 10 ਵਾਰਦਾਤਾਂ ਹੋ ਚੁੱਕੀਆਂ ਨੇ।
ਮੁਹੱਲਾ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ, ਕੀ ਕਾਰਨ ਹੈ ਜਿਹੜਾ ਕਿ ਪੂਰੇ ਦਾ ਪੂਰਾ ਮੁਹੱਲੇ ਨੂੰ ਇੱਕ ਰੋਡ ਦੇ ਉੱਤੇ ਖੜੇ ਹੋਣਾ ਪਿਆ?
ਪਿਛਲੇ 1 ਮਹੀਨੇ ਤੋਂ ਇੱਥੇ ਘੱਟ ਤੋਂ ਘੱਟ ਵੀ ਭਾਮੀਆਂ ਦੇ ਵਿੱਚ 8 ਤੋਂ 10 ਵਾਰਦਾਤਾਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਸਾਡਾ ਜਿਹੜਾ ਥਾਣਾ ਹੈ, ਪਹਿਲੀ ਗੱਲ ਉਹੀ 3 ਕਿਲੋਮੀਟਰ ਪੈਂਦਾ।
ਜੀ। ਜੀ।
ਇੱਥੇ ਕੋਈ ਚੌਂਕੀ ਨਹੀਂ ਹੈਗੀ ਹੈ ਜਿਹਦੇ ਕਾਰਨ ਸਾਡੀ ਪਬਲਿਕ ਸੁਰੱਖਿਅਤ ਰਵੇ, ਨਾ ਕੋਈ ਪੁੱਛ ਹੈ।
ਜੀ।
ਹੁਣ ਇੰਨੀ ਤਗੜੀ ਵਾਰਦਾਤ ਹੋਈ ਹੈ, ਮੁੰਡਾ ਇਸ ਟਾਈਮ ਕੋਮਾ 'ਚ ਪਿਆ, ਇੱਕ ਤਰ੍ਹਾਂ ਦਾ ਉਹਦਾ ਮਰਨ ਦਾ ਪਤਾ ਨਹੀਂ, ਉਹ ਬਚਦਾ ਨਹੀਂ ਬਚਦਾ।
ਜੀ।
ਉਹਦੇ ਉੱਤੇ ਵੀ ਪੂਰੀ ਜੋ ਸੰਤੁਸ਼ਟ ਕਾਰਵਾਈ ਸੀਗੀ, ਉਹ ਸਾਡੀ ਕੀਤੀ ਨਹੀਂ ਗਈ।
ਜੀ, ਪਰ ਕਿਤੇ ਨਾ ਕਿਤੇ ਕਿਹਾ ਗਿਆ ਵੀ ਉਹਦੇ ਉੱਤੇ ਪਰਚਾ ਦਰਜ ਕੀਤਾ ਗਿਆ 307।
ਉਹਦੇ ਤੇ 307 ਦਾ ਪਰਚਾ ਦਿੱਤਾ ਗਿਆ ਕਿ ਪਰ ਸਾਡੇ ਜਿਹੜੇ ਕੀ ਕਹਿੰਦੇ ਜਿਹਦੀ ਸ਼ਾਹ ਦੇ ਉੱਤੇ ਉਹ ਕੰਮ ਹੋਇਆ, ਉਹਦੇ ਤੇ ਹਜੇ ਪਰਚਾ ਨਹੀਂ ਦਿੱਤਾ ਗਿਆ।
ਕੌਣ ਵਿਅਕਤੀ ਸੀਗੇ ਜਿਹੜੇ ਕਿ ਜਿਨ੍ਹਾਂ ਦੇ ਉੱਪਰ ਹੋਈ?
ਦੇਖੋ ਜੀ, ਅਸੀਂ ਪਏ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਰਿੱਕੇ ਦੇਵਾਂਗੇ ਤੇ ਸਾਰਾ ਮਹੱਲਾ ਸਾਈਨ ਕਰਕੇ ਦਊਗਾ ਤੇ ਅਸੀਂ ਪੁਲਿਸ ਨੂੰ ਬੇਨਤੀ ਕਰਾਂਗੇ ਉਹਨਾਂ ਤੇ ਕਾਰਵਾਈ ਕਰਨ।
ਜੀ ਜੀ।
ਅੱਜ ਜਿੱਦਾਂ ਜੀ ਆਪਣੇ ਜੈਨ ਵਿਲੇ ਦਾ ਸਾਰਾ ਮੁਹੱਲਾ ਇਕੱਠਾ ਹੋਇਆ ਜੀ। ਅੱਜ ਤੋਂ 4-5 ਦਿਨ ਪਹਿਲਾਂ ਕੋਈ ਸਾਡੇ ਮੁੰਡੇ ਨੂੰ, ਜਵਾਕ ਹੀ ਹੈ ਹਜੇ ਉਹ, ਉਹਦੀ ਉਮਰ ਸਾਰੀ 18 19 ਸਾਲ ਹੈ ਮੈਚ। ਉਹ ਕੰਮ ਤੋਂ ਆ ਰਿਹਾ ਸੀਗਾ ਜੀ, ਉਹਦੇ ਤੇ ਸੱਟ ਮਾਰੀ ਗਈ ਉਹਦੇ, ਜਿਹਦੇ ਕਰਕੇ ਉਹਦੇ ਕਾਫੀ ਉਹਦੇ ਡੈਮੇਜ ਹੋਏ, ਉਹਦੇ ਦਿਮਾਗ ਤੇ ਬਾਈ ਡੈਮੇਜ ਹੈ ਜੀ, ਤੇ ਜਿਹਦੇ ਕਰਕੇ ਅੱਜ ਉਹ PGI ਦੇ ਵਿੱਚ ਰੈਫਰ ਕੀਤਾ ਗਿਆ। ਤੇ ਅੱਜ ਸਾਨੂੰ ਲੋੜ ਹੈ, ਇਸ ਕਰਕੇ ਆਪਾਂ ਹੋਏ ਆ ਕਿ ਸਾਡੀ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਜੈਨ ਦੀ ਰੋਡ ਦੇ ਉੱਤੇ ਕੋਈ PCR ਵਾਲੇ ਦੀ ਜਾਂ ਕਿਸੇ ਦੀ ਗਸ਼ਤ ਲਾਈ ਜਾਵੇ, ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਹੋਵੇ ਵੀ ਹਾਂਜੀ ਸੇਫਟੀ ਹੋਵੇ ਸਾਡੀ।
ਮਾਮਲਾ ਇਹ ਹੈ ਜੀ, ਸਾਡਾ ਇੱਕ ਬੱਚਾ ਸਾਡੀ ਕਲੋਨੀ ਦਾ ਇੱਥੋਂ ਆ ਰਿਹਾ ਸੀ ਰਾਤ ਨੂੰ, ਤੇ ਉਹਦੇ ਤੇ ਕੋਈ ਰੰਜਿਸ਼ ਦੇ ਨਾਲ ਉਹਦੇ ਤੇ ਹਮਲਾ ਕਰਤਾ, ਯਾਨੀ ਉਹ ਬੱਚਾ ਇਸ ਟਾਈਮ ਕੋਮਾ 'ਚ ਪਿਆ।
ਜੀ
ਅਸੀਂ ਇਹ ਕਹਿੰਦੇ ਹਾਂ ਕਿ ਇਹ ਰੋਡ ਦੇ ਉੱਤੇ ਅਸੀਂ ਕਈ ਵਾਰ ਸਾਡੀਆਂ ਬਹੁਤ ਵਾਰਦਾਤਾਂ ਹੋਈਆਂ।
ਜੀ
ਅਸੀਂ ਇਹ ਵਾਰਦਾਤਾਂ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ ਤੇ ਆਪਣੇ ਆਹ ਸਾਡੇ ਸਰਪੰਚ ਸਾਹਿਬ ਖੜ੍ਹੇ ਆ, ਨੌਜਵਾਨ ਸਾਡੇ ਨਾਲ ਆ, ਹਰ ਟਾਈਮ ਸਾਡੇ ਨਾਲ ਹੁੰਦੇ ਜਦੋਂ ਵੀ ਅਸੀਂ ਕਹੀਏ। ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਹਰ ਵਾਰੀ ਖੜ੍ਹਦੇ ਆ, ਪਰ ਹੁਣ ਵੀ ਸਾਡੇ ਨਾਲ ਹੀ ਆ। ਆਪਾਂ ਇੱਥੇ ਕੋਈ ਉਹਨਾਂ ਨੂੰ ਪੁਲਿਸ ਨੂੰ ਕਹਿ ਕੇ ਇੱਥੇ ਕੋਈ ਆਪਾਂ ਗਸ਼ਤ ਲਵਾਈਏ। ਇੱਥੇ ਕਦੇ ਨਾ ਕਦੇ ਕੋਈ ਕਿਸੇ ਦਾ ਮੋਬਾਈਲ ਖੋਹਿਆ ਜਾਂਦਾ, ਕੁਛ ਆ 10 ਤੋਂ 15 ਵਾਰਦਾਤਾਂ ਸਾਡੇ ਹੋ ਚੁੱਕੀਆਂ। ਇੱਕ ਦਿਨ ਆਹ ਦੁਕਾਨ ਦਾ ਸ਼ਟਰ ਭੰਨ ਲਿਆ, ਇੱਕ ਦਿਨ ਉਹ ਉੱਥੇ ਸਾਡੇ ਨੈਟ ਪਲੱਸ ਵਾਲੇ ਆ, ਉਹਨਾਂ ਦੇ ਰਾਤ ਨੂੰ ਇੱਦਾਂ ਹੀ ਹੋਇਆ ਜੀ 11 ਕੁ ਵਜੇ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਜਦੋਂ ਹੁਣ ਸਾਡੇ ਜਿਹੜੇ ਬੱਚੇ ਆ ਨਾ, ਸਾਡਾ ਪਰਿਵਾਰ ਆ, ਸਾਡੀਆਂ ਧੀਆਂ ਭੈਣਾਂ ਆ, ਆਹ ਰੋਡ ਤੋਂ ਲੰਘਣ ਤੋਂ ਵੀ ਡਰਦੀਆਂ 9 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ। ਕਈਆਂ ਸਾਡੀਆਂ ਧੀਆਂ ਭੈਣਾਂ ਨੇ ਉੱਥੇ ਆਪਣੀਆਂ ਜਾਣੀ ਕਿ ਸਰਵਿਸ ਕਰਦੀਆਂ, ਕੋਈ ਨੌਕਰੀ ਕਰਦੀ, ਕੋਈ ਕੁਛ ਆ। ਸਾਨੂੰ ਡਰ ਲੱਗਦਾ, ਸਾਨੂੰ ਘਰ 'ਚ ਬੈਠਿਆਂ ਨੂੰ ਡਰ ਲੱਗਦਾ ਜਦ ਤੱਕ ਸਾਡਾ ਬੱਚਾ ਸਾਡੇ ਘਰ ਕੋਲ ਸਾਡੇ ਅੱਖਾਂ ਦੇ ਸਾਹਮਣੇ ਨਹੀਂ ਆਉਂਦਾ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਇਸ ਜਿਹੜੀ ਰੋਡ ਦੇ ਉੱਤੇ ਖਾਸ ਕਰਕੇ ਭਾਮੀਆਂ ਦੇ ਉੱਤੇ ਇਹ ਜਿਹੜਾ ਰੋਡ ਆ, ਇਹਦੇ ਉੱਤੇ ਇੱਕ ਗਸ਼ਤ ਲਗਾਈ ਜਾਵੇ ਤੇ ਅਸੀਂ ਜਿਹੜਾ ਸਾਡੇ ਬੱਚੇ ਵੀ, ਅਸੀਂ ਪਰਿਵਾਰ ਵੀ ਸੇਫ ਆ। ਮੈਂ ਇੱਥੇ 18 ਘੰਟੇ ਇੱਥੇ ਹੁੰਦਾ ਜੀ, ਮੇਰੀ ਆ ਦੁਕਾਨ ਆ। ਇਸ ਕਰਕੇ ਮੈਂ ਦੇਖਦਾ ਹਾਂ ਬਹੁਤ ਕੁਛ ਹੈਗਾ ਆ, ਪਰ ਉਹ ਬੱਚੇ ਨਾਲ ਬੜਾ ਨਜਾਇਜ਼ ਹੋ ਗਿਆ। ਅਸੀਂ ਕਹਿੰਦੇ ਹਾਂ ਵੀ ਚਲੋ ਪਰਮਾਤਮਾ ਉਹਨੂੰ ਵੀ ਸਿਹਤ ਯਾਬਤਾ ਕਰੇ ਤੇ ਇਹ ਬਸ ਇਹੀ ਸਾਡੀ ਬੇਨਤੀ ਹੈ ਕਿ ਅਸੀਂ ਤੁਹਾਡੇ ਜ਼ਰੀਏ ਇੱਕ ਪੰਜਾਬ ਸਰਕਾਰ ਨੂੰ ਵੀ ਇਹ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੀ ਆਮ ਆਮ ਪਾਰਟੀ ਸਰਕਾਰ ਆ, ਕਿ ਇਸ ਰੋਡ ਦਾ ਸਾਡਾ ਦੇਖਿਆ ਜਾਵੇ।
ਕਿਤੇ ਨਾ ਕਿਤੇ ਸਰਪੰਚ ਸਾਹਿਬ ਵੀ ਤੁਹਾਡੇ ਨਾਲ ਖੜੇ ਹੋਏ ਨੇ, ਠੀਕ ਹੈ ਜੀ।
ਸਰਪੰਚ ਸਾਹਿਬ ਸਾਡੇ ਨਾਲ ਐਨ ਮੋਢੇ ਨਾਲ।
ਇਹਨਾਂ ਨੇ ਕਿਹਾ ਅਸੀਂ ਮੰਗ ਪੱਤਰ ਵੀ ਦੇਵਾਂਗੇ। ਮੰਗ ਪੱਤਰ ਤੋਂ ਬਾਅਦ ਵੀ ਜੇ ਇਸ ਜਗ੍ਹਾ ਦੇ ਉੱਤੇ ਵਾਰਦਾਤਾਂ ਹੁੰਦੀਆਂ, ਉਸ ਤੋਂ ਬਾਅਦ ਤੁਹਾਡਾ ਅਗਲਾ ਕਦਮ ਕੀ ਹੋਊ?
ਜੇ ਉਹ ਵਾਰਦਾਤ ਸਾਡੇ ਨਾਲ ਨਹੀਂ ਸਾਡਾ ਬਣਦੀ, ਵੈਸੇ ਤਾਂ ਸਾਨੂੰ ਮਾਣ ਆ ਸਾਡੇ ਸਰਪੰਚ ਸਾਹਿਬ ਤੇ ਸਾਡਾ, ਇਹ ਉਹ ਹਿੱਕ ਦੀ ਜ਼ੋਰ ਤੇ ਕੰਮ ਕਰਾਉਣਗੇ, ਪਰ ਜੇ ਸਾਡੇ ਨਾਲ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਸਰਪੰਚ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਹੋ ਸਕਦਾ ਅਸੀਂ ਚੰਡੀਗੜ੍ਹ ਰੋਡ ਜਾਮ ਕਰੀਏ, ਅਸੀਂ ਧਰਨੇ ਲਾਈਏ, ਕਿਉਂਕਿ ਅਸੀਂ ਆਪਣੇ ਬੱਚੇ ਸੇਵ ਕਰਨੇ ਆ।
ਜੀ ਜੀ
ਅਸੀਂ ਕਿਸੇ ਕੋਲ ਕੋਈ ਮੰਗ ਨਹੀਂ ਰੱਖਦੇ, ਸਿਰਫ ਅਸੀਂ ਆਪਣੇ ਪਰਿਵਾਰਾਂ ਨੂੰ ਸੇਵ ਕਰਨਾ। ਸਾਡੇ ਪਰਿਵਾਰ ਕਿੱਦਾਂ ਸੇਫ ਹੁੰਦੇ ਉਹ ਸਾਨੂੰ ਅਸੀਂ ਆਪਣੇ ਨਾਲ ਕਰਨਾ। ਅਸੀਂ ਇਹਨਾਂ ਦੀ ਮਿੰਨਤ ਕਰਾਂਗੇ। ਸਾਡੇ ਨੌਜਵਾਨ ਸਰਪੰਚ ਨੇ, ਇਹ ਸਾਡੇ ਨਾਲ ਹਰ ਟਾਈਮ ਅੱਧੀ ਰਾਤ ਆਵਾਜ਼ ਮਾਰੀ, ਅੱਧੀ ਰਾਤ ਖੜ੍ਹਦੇ ਆ। ਅਸੀਂ ਇਹਨਾਂ ਦਾ ਸਹਾਰਾ ਲੈ ਕੇ ਅਸੀਂ ਇਹ ਕੰਮ ਕਰਨਾ ਕਿ ਅਸੀਂ ਇਹ ਸਾਡਾ ਹੋਣਾ ਚਾਹੀਦਾ ਹੈ ਕਿ ਅਸੀਂ ਸੇਫ ਨਹੀਂ ਹੈਗੇ।
ਸਰਪੰਚ ਸਾਹਿਬ, ਸਾਰਾ ਮਹੱਲੇ ਨੇ ਤੁਹਾਡੇ ਤੋਂ ਆਸ ਲਗਾਈ ਹੋਈ ਹੈ ਵੀ ਤੁਸੀਂ ਕਿਸ ਤਰੀਕੇ ਨਾਲ ਇਹਨਾਂ ਦੇ ਨਾਲ ਖਰੇ ਉਤਰੋਗੇ?
ਦੇਖੋ ਜੀ, ਮਹੱਲਾ ਨਿਵਾਸੀ ਪੂਰਾ ਮੇਰਾ ਸਤਿਕਾਰਯੋਗ ਆ, ਇਹ ਮੇਰੀ ਬਹੁਤ ਇੱਜ਼ਤ ਕਰਦੇ ਆ। ਮੈਂ ਮਹੱਲਾ ਨਿਵਾਸੀਆਂ ਨਾਲ ਹਿੱਕ ਤਾਣ ਕੇ ਤਾਂ ਮੈਂ ਦਿਨ ਰਾਤ ਖੜ੍ਹਾ ਖੜ੍ਹਾ, ਪਰ ਇੱਕ ਮੈਂ ਉਹਨਾਂ ਜਿਹੜੇ ਵੀ ਇਹ ਗਲਤ ਅਨਸਰ ਆ ਉਹਨਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਕਿ ਜੇ ਕੋਈ ਮੇਰੇ ਏਰੀਏ ਦੇ ਵਿੱਚ ਪਹਿਲ ਦੇ ਆਧਾਰ 'ਤੇ ਕੋਈ ਚਿੱਟਾ ਜਾਂ ਕੋਈ ਗਲਤ ਕੰਮ ਕਰਦਾ ਫੜਿਆ ਗਿਆ, ਉਹ 'ਤੇ ਸਖਤ ਤੋਂ ਸਖਤ ਪੁਲਿਸ ਕਾਰਵਾਈ ਤਾਂ ਕਰਾਊਂਗਾ ਕਰਾਊਂਗਾ। ਉਹਦੀ ਮੈਂ ਆਪਣੇ ਏਰੀਏ ਦੇ ਵਿੱਚੋਂ ਕੋਈ ਵੀ ਬੰਦਾ ਉਹਦੀ ਜ਼ਮਾਨਤ ਦਾ ਜ਼ਮਾਨਤ ਉਹਨੂੰ ਮੈਂ ਬਾਹਰ ਨਾ ਆਉਣ ਤੱਕ ਪੂਰਾ ਹਿੱਕ ਦੇ ਜ਼ੋਰ ਨਾਲ ਜਿੰਨਾ ਜ਼ੋਰ ਲੱਗੂ ਜ਼ੋਰ ਲਾਊਂਗਾ, ਕਿਉਂਕਿ ਮੇਰੇ ਲਈ ਸਭ ਤੋਂ ਪਹਿਲਾਂ ਮੇਰਾ ਮਹੱਲਾ ਕੀ ਮੇਰਾ ਪਰਿਵਾਰ ਹੈ।
ਠੀਕ ਆ, ਜੇ ਇਹਨਾਂ ਨੇ ਸਾਨੂੰ ਬਣਾਇਆ ਜਾਂ ਮੇਰੇ ਤੇ ਮਾਣ ਕਰਦੇ ਆ, ਤਾਂ ਮੈਂ ਵੀ ਇਹਨਾਂ ਦੇ ਨਾਲ ਦਿਨ ਰਾਤ ਇੱਕ ਠੋਕ ਕੇ ਖੜਾ। ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜੇ ਤੁਸੀਂ ਕੋਈ ਵੀ ਤੁਹਾਡੇ ਮੁਹੱਲੇ 'ਚ ਜਾਂ ਕੋਈ ਵੀ ਮਾੜਾ ਅਨਸਰ ਆ, ਤੁਸੀਂ ਉਹਦਾ ਅਸੀਂ ਗਰੁੱਪ ਵੀ ਬਣਾਏ ਹੋਏ ਨੇ ਮੁਹੱਲੇ ਵਾਈਜ਼, ਵੀ ਜੇ ਤੁਸੀਂ ਨਹੀਂ ਅੱਗੇ ਆਉਣਾ ਚਾਹੁੰਦੇ ਵੀ ਸਾਨੂੰ ਉਸ ਗਰੁੱਪ ਦੇ ਵਿੱਚ ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਦਿਓ, ਉਹ ਬੰਦੇ ਦੀ ਮੈਂ ਪਛਾਣ ਆ ਜਿਹੜੀ ਗੁਪਤ ਰੱਖੂੰਗਾ। ਕਿਉਂਕਿ ਜੇ ਆਪਾਂ ਸਾਰੇ ਰਲ ਮਿਲ ਕੇ ਇਹ ਕਦਮ ਚੱਕਾਂਗੇ ਤਾਂ ਹੀ ਆਪਾਂ ਆਪਣਾ ਆਪਣਾ ਹਲਕਾ ਹੀ ਸੁਧਾਰ ਲਈਏ, ਇਹ ਬਹੁਤ ਬੜੀ ਗੱਲ ਆ। ਠੀਕ ਆ, ਇਸ ਲਈ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਜੇ ਤੁਹਾਨੂੰ ਲੱਗਦਾ ਕੋਈ ਤੁਹਾਡੇ ਆਂਢ ਗੁਆਂਢ 'ਚ ਕੋਈ ਵੀ ਮਾੜਾ ਬੰਦਾ ਰਹਿੰਦਾ, ਤਾਂ ਤੁਸੀਂ ਸਾਨੂੰ ਉਹਨੂੰ ਦੱਸੋ। ਜਿਹੜੇ ਲੋਕੀ ਉਹਨਾਂ ਦਾ ਮੰਨ ਲਓ ਵੀ ਕੋਈ ਵੀ ਮਾੜਾ ਅਨਸਰ ਰਹਿੰਦਾ, ਉਹ ਨਹੀਂ ਦੱਸਦੇ, ਉਹ ਕੋਈ ਨਾ ਕੋਈ ਗਲਤੀਆਂ ਆਪਣੇ ਮੁਹੱਲੇ ਦੇ ਨਿਵਾਸੀਆਂ ਦੀ ਵੀ ਨੇ। ਜਦੋਂ ਆਪਾਂ ਪਰਦਾ ਪਾਉਂਦੇ ਆ, ਉਹ ਪਰਦਾ ਪਾਉਣ ਦੇ ਕਰਕੇ ਹੀ ਉਹ ਖਮਿਆਜਾ ਜਵਾਕ ਭੁਗਤਦਾ ਫਿਰ। ਜੇ ਆਪਾਂ ਸ਼ਹਿ ਦਿੰਦੇ ਆ, ਉਹ ਸ਼ਹਿ ਦਾ ਖਮਿਆਜਾ ਆਪਾਂ ਨੂੰ ਪਤਾ ਲੱਗ ਗਿਆ। ਇਸ ਲਈ ਕਿ ਇਹ ਮਾੜੇ ਅਨਸਰ ਦੀ ਸ਼ਹਿ ਨਾ ਦਿੱਤੀ ਜਾਵੇ, ਨਾ ਹੀ ਅਸੀਂ ਦੇਵਾਂਗੇ, ਨਾ ਸਾਡੇ ਮੁਹੱਲੇ 'ਚੋਂ ਕੋਈ ਹੋਰ ਦਊਗਾ।
ਹੈਲੋ ਸਰ, SHO Jamalpur ਤੋਂ ਥਾਣਾ ਗੱਲ ਕਰ ਰਹੇ ਹੋ?
ਹਾਂਜੀ, ਬੋਲ ਰਿਹਾ ਜੀ।
ਸਰ ਸਤਿ ਸ਼੍ਰੀ ਅਕਾਲ, ਲੁਧਿਆਣਾ ਡੇਲੀ ਨਿਊਜ਼ ਤੋਂ ਪੱਤਰਕਾਰ ਗੱਲ ਕਰ ਰਿਹਾ ਸਰ।
ਹਾਂਜੀ, ਦੱਸੋ ਦੱਸੋ।
ਸਰ ਐਕਚੁਅਲੀ ਕਹਿੰਦੇ ਜੈਨ ਵਿਲਾ ਦੇ ਭਾਮੀਆਂ ਦੇ ਵਿੱਚ ਲੋਕਾਂ ਨੇ ਪ੍ਰੋਟੈਸਟ ਕੀਤਾ ਸੀਗਾ ਕਿ ਸਾਡੀ ਉਹਦਾ ਸੁਣਵਾਈ ਨਹੀਂ ਹੋ ਰਹੀ ਤੇ ਇੱਥੇ ਚੋਰੀਆਂ ਬਹੁਤ ਹੋ ਰਹੀਆਂ ਲੱਗੀਆਂ, ਮਤਲਬ ਲੁੱਟ ਖੋਹ ਬਹੁਤ ਹੁੰਦੀ ਹੈ ਸਰ।
ਨਹੀਂ ਬ੍ਰਦਰ, ਇੱਥੇ ਨਾ PCR ਨੂੰ ਲੈ ਕੇ ਰੋਸ ਸੀਗਾ ਲੋਕਾਂ 'ਚ ਵੀ PCR ਨਹੀਂ ਹੈਗਾ। ਉਹ PCR ਕੁਛ ਦਿਨਾਂ ਤੋਂ ਨਾ ਬੰਦ ਸੀਗਾ।
ਜੀ ਜੀ। ਜੀ ਸਰ।
ਉਹ ਦੁਬਾਰਾ PCR ਦੇ ਐਲੋਕੇਟ ਕਰਵਾਏ ਨੇ ਬੰਦੇ।
ਜੀ ਸਰ।
ਤੇ ਦੁਬਾਰੇ PCR ਇੱਥੇ ਚਾਲੂ ਹੋ ਗਿਆ ਜੀ।
ਜੀ।
ਤੇ ਗਸ਼ਤ ਵੀ ਵਧਾਈ ਹੈ ਇੱਥੇ, ਤੇ ਇੱਥੇ ਨਾਕਾ ਵੀ ਲੱਗਦਾ ਜੀ।
ਜੀ ਸਰ। ਠੀਕ ਹੈ ਸਰ।
ਤੇ
ਐਕਚੁਅਲੀ ਉਹਨਾਂ ਨੇ ਕਿਹਾ, ਇਹ ਥੋੜ੍ਹਾ ਮੰਗ ਕੀਤੀ ਕਿ ਥੋੜ੍ਹੇ ਦਿਨ ਪਹਿਲਾਂ ਨਾ ਕੋਈ ਇੱਕ ਕਿਸੇ ਸੱਟ ਵੱਜੀ ਸੀ, ਕੋਈ ਘਰੋਂ ਆ ਰਿਹਾ ਸੀ ਸ਼ਰਮੇ ਦੇ ਨਾਮ 'ਤੇ, ਸ਼ਰਮਾ ਜੀ ਦੇ ਨਾਮ 'ਤੇ ਕੋਈ ਜੈਨ ਵਿਲਾ 'ਚ ਰਹਿੰਦਾ ਸੀ।
ਉਹ ਤਾਂ ਬ੍ਰਦਰ ਤਿੰਨ ਬੰਦਿਆਂ ਤੇ ਨਾ ਅਸਲ 'ਚ ਇਹਨਾਂ ਦਾ ਆਪਸ ਵਿੱਚ ਰੰਜਿਸ਼ ਸੀਗੀ।
ਜੀ ਜੀ।
ਉਹਨਾਂ ਨੇ ਰੋਡ ਮਾਰਿਆ ਸੀ ਬੱਚੇ ਦੇ ਸਿਰ 'ਚ।
ਠੀਕ ਹੈ ਜੀ, ਠੀਕ ਹੈ ਜੀ।
ਉਹ ਬੰਦੇ ਤੇ ਅਸੀਂ under section 307 FIR registered ਕਰਤੀ ਸੀਗੀ ਐਂਡ ਤਿੰਨੇ ਅਰੈਸਟ ਕਰ ਲਏ ਸੀ।
ਜੀ। ਜੀ ਸਰ।
ਉਹ ਹੋਰ ਮੈਟਰ ਹੈ ਜੀ।
ਜੀ ਸਰ, ਸਰ ਇੱਥੇ ਹੋ ਮਤਲਬ ਕਦੋਂ ਤੋਂ ਆਪਰੇਸ਼ਨ ਸ਼ੁਰੂ ਹੋ ਜੂਗੀ ਸਰ ਇੱਥੇ?
ਉਹ ਵੈਸੇ ਤਾਂ ਚੱਲਦੀ ਹੈ ਬ੍ਰਦਰ, ਬਸ ਪਿਛਲੇ 3-4 ਦਿਨਾਂ ਤੋਂ ਹੀ ਬੰਦ ਸੀਗੀ, ਅਦਰਵਾਈਜ਼ ਤਾਂ ਚੱਲਦੀ ਹੈ ਹਮੇਸ਼ਾ ਹੀ।
ਜੀ ਜੀ। ਇੱਕ ਸਰ ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਜਿੱਥੇ ਸਾਡਾ ਚੌਂਕ ਆ, ਚੌਂਕ ਦੇ ਵਿੱਚ ਨਾਕਾ ਲੱਗਣਾ ਚਾਹੀਦਾ ਕਿ ਪ੍ਰੋਪਰ ਸਾਡਾ ਸਵੇਰ ਤੋਂ 2-3 ਜਾਂ ਘੰਟੇ ਸਾਡਾ ਨਾਕਾ ਜ਼ਰੂਰੀ ਚਾਹੀਦਾ ਸਾਨੂੰ ਸਰ ਇੱਥੇ।
ਲਗਾ ਲੱਗ ਲੱਗਦਾ ਹੁੰਦਾ ਬ੍ਰਦਰ, ਨਾਕਾ ਹਰ ਰੋਜ਼ ਹੀ ਲੱਗਦਾ ਹੈ।
ਜੀ ਜੀ।
ਕਈ ਵਾਰ ਸ਼ਿਫਟਿੰਗ ਨਾਕਾ ਹੋ ਜਾਂਦਾ ਹੁੰਦਾ ਕਈ ਵਾਰ ਕਿਸੇ ਹੋਰ, ਕਿਉਂਕਿ ਏਰੀਆ ਬਹੁਤ ਜ਼ਿਆਦਾ, ਅਲੱਗ-ਅਲੱਗ ਜਗ੍ਹਾ ਤੇ ਨਾਕਾ ਲੱਗਦਾ ਹੁੰਦਾ, ਬਟ ਜ਼ਿਆਦਾਤਰ ਅਸੀਂ ਇੱਥੇ ਹੀ ਨਾਕਾ ਲਗਾਉਂਦੇ ਹਾਂ।
ਜੀ ਸਰ। ਜੀ ਸਰ ਜੀ। ਠੀਕ ਹੈ ਸਰ। ਸਰ ਚਲੋ ਠੀਕ ਹੈ ਸਰ, ਧੰਨਵਾਦ।
ਜੀ, Thank you, thank.